ਚੜ੍ਹ ਤਾਂ ਗਏ, ਉਤਰਾਂਗੇ ਕਿਵੇਂ? ਆਹ ਸਾਡੀ ਇੱਕ ਪਿੰਡ ਦੀ ਟੈਂਕੀ ਹੈ ਨਾ, ਤੇ ਇਹ ਇਹਦੇ ਨਾਲ ਵੀ ਦੁੱਗਣੀ ਟੈਂਕੀ ਹੈ ਇਹ, ਠੀਕ ਹੈ, ਉੱਚੀ ਬਣੀ ਹੋਈ ਹੈ। ਤੇ ਬਾਕੀ ਪਿੰਡ ਦਾ ਤੁਸੀਂ ਦੇਖ ਸਕਦੇ ਹੋ ਹਨਾ, ਗੁਰੂ ਘਰ ਆ ਗਿਆ, ਸਕੂਲ ਆ ਗਿਆ, ਗਰਾਊਂਡ ਆ ਗਿਆ ਨਾ ਮਾਨਖੇੜੇ ਦਾ। ਤੇ ਬਾਕੀ ਬਾਗਬਾਨੀ, ਠੀਕ ਹੈ। ਉਧਰ ਸੋਲਰ ਸਿਸਟਮ ਲੱਗਿਆ ਹੋਇਆ ਹੈਗਾ ਨਾ, ਪਿੰਡ ਦੇ ਪਿੰਡ ਦੇ ਡੇਢ ਸੌ ਕਿੱਲੇ ਦੇ ਵਿੱਚ ਲੱਗਿਆ ਹੋਇਆ ਸੋਲਰ ਸਿਸਟਮ। ਤੇ ਬਾਕੀ ਚੈੱਕ ਕਰ ਲਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ। ਤੇ ਵਾਟਰ ਬੱਸ ਤੇ ਬਣਾ ਉੱਤੇ ਜਾ ਕੇ ਬਣੀ ਬਣਾਈ ਜਾਂਦੇ ਆ, ਤੇ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹਨਾ। ਤੁਹਾਡੀ ਸਪੋਰਟ ਦੀ ਯਾਰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਹਨਾ, ਕਿਉਂਕਿ ਤੁਸੀਂ ਹਾਂ ਜਿਵੇਂ ਵੀ ਤੁਸੀਂ ਕਹੋਗੇ ਉਹੋ ਜਿਹੀ ਆਪਾਂ ਵੀਡੀਓ ਬਣਾਇਆ ਕਰਾਂਗੇ।
ਤੁਹਾਡੀ ਖਾਤਰ ਅਸੀਂ ਕਿੱਥੇ ਕਿੱਥੇ, ਤੁਹਾਨੂੰ ਤੁਹਾਨੂੰ ਕੁਝ ਨਾ ਕੁਝ ਦਿਖਾਉਣ ਖਾਤਰ ਅਸੀਂ ਕਿੱਥੇ ਦੀ ਕਿੱਥੇ।
ਜਿਹੜਾ ਪਿੰਡ ਵੀ ਦੇਖਣਾ ਚਾਹੁੰਦੇ ਹੋ, ਛੱਤਾਂ ਦੇਖਣੇ ਚਾਹੁੰਦੇ ਹੋ ਪਿੰਡ ਦੀਆਂ ਨਾ, ਉਹ ਚੀਜ਼ ਵੀ ਪਾ ਦਿਆ ਕਰਾਂਗੇ, ਕੋਈ ਚੱਕਰ ਨਹੀਂ। ਪਰ ਲਾਈਕ ਸ਼ੇਅਰ ਸਪੋਰਟ ਜ਼ਰੂਰ ਕਰ ਦਿਆ, ਬਹੁਤ ਘੈਂਟ।
ਬਾਕੀ ਅੱਜ ਵੀਡੀਓ ਬਹੁਤ ਸੋਹਣੀ ਬਣੀ ਆ ਬਈ।